ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਦੀ, ਜਿਨ੍ਹਾਂ ਦੇ ਘਰ 3 ਦਿਨ ਚੱਲੀ ਰੇਡ ਤੋਂ ਬਾਅਦ ਸੁੰਦਰ ਸ਼ਾਮ ਅਰੋੜਾ ਨੇ ਕਿਹਾ ਕਿ ਇਸ ਰੇਡ ਦੇ ਨਾਲ ਉਹਨਾਂ ਦਾ ਕੁਝ ਲੈਣਾ ਦੇਣਾ ਨਹੀਂ ਹੈ। ਉਹਨਾਂ ਕਿਹਾ ਕਿ ਮੇਰੇ ਪੁੱਤਰ ਪ੍ਰਤੀਕ ਦਾ ਰੀਅਲ ਐਸਟੇਟ ਦਾ ਕਾਰੋਬਾਰ ਹੈ, ਜਿਸ ਦੇ ਕਰਕੇ IT ਵਿਭਾਗ ਦੇ ਅਧਿਕਾਰੀ ਮੇਰੇ ਘਰ ਆਏ ਸੀ। ਉਹਨਾਂ ਕਿਹਾ ਕਿ ਵਿਰੋਧੀ ਮੈਨੂੰ ਬਦਨਾਮ ਕਰਨ ਦੇ ਲਈ ਇਸ ਰੇਡ ਨੂੰ ED ਦੇ ਰੇਡ ਦੱਸ ਰਹੇ ਨੇ। ਇਸ ਮੌਕੇ ਉਹਨਾਂ ਦੇ ਪੁੱਤਰ ਪ੍ਰਤੀਕ ਨੇ ਕਿਹਾ ਕਿ ਅਧਿਕਾਰੀਆਂ ਦੇ ਵੱਲੋਂ ਜੋ ਵੀ ਦਸਤਾਵੇਜ਼ ਮੰਗੇ ਗਏ ਨੇ, ਉਹ ਉਹਨਾਂ ਨੂੰ ਉਪਲਬਧ ਕਰਵਾ ਦਿੱਤੇ ਗਏ ਨੇ।
28 ਜਨਵਰੀ ਦੀ ਸਵੇਰ ਨੂੰ ਇੱਕ ਆਇਕਰ ਵਿਭਾਗ ਦੀ ਟੀਮ ਹੁਸ਼ਿਆਰਪੁਰ ਦੇ ਜੋਧਾਮਲ ਰੋਡ ਤੇ ਸੁੰਦਰ ਸ਼ਾਮ ਅਰੋੜਾ, ਜੋ ਕਿ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਦੇ ਘਰ ਦਸਤਕ ਦਿੰਦੀ ਹੈ। ਪੂਰਾ ਮਾਮਲਾ ਕੀ ਹੈ? ਕਿਉਂਕਿ ਜ਼ਿਆਦਾਤਰ ਮੀਡੀਆ ਦੇ ਵਿੱਚ ED ਤੇ ਆਇਕਰ ਵਿਭਾਗ ਦੀ ਟੀਮਾਂ ਦਾ ਛਾਪਾ ਸਾਂਝਾ ਕਿਹਾ ਜਾ ਰਿਹਾ ਸੀ ਆਪਰੇਸ਼ਨ, ਲੇਕਿਨ ਇਸ ਵਕਤ ਸਾਡੇ ਨਾਲ ਸੁੰਦਰ ਸ਼ਾਮ ਅਰੋੜਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੀ ਇਹ ਰੇਡ ਸੀ ਔਰ ਕਿਹੜੀ ਟੀਮ ਵੱਲੋਂ ਇਹ ਜਿਹੜੀ ਹੈ ਤੁਹਾਡੇ ਘਰ ਰੇਡ ਕੀਤੀ ਗਈ?
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰਨਾ ਚਾਹੁੰਦਾ, ਇਹ ਇਨਕਮ ਟੈਕਸ ਦੀ ਰੇਡ ਸੀ ਜਿਹੜੀ ਕਿ ਮੇਰੇ ਬੇਟੇ 'ਤੇ ਸੀ, ਮੇਰੇ 'ਤੇ ਨਹੀਂ ਸੀ, ਜਿਹਦਾ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਮੇਰੇ ਬੇਟੇ 'ਤੇ ਸੀ। ਇਹਦਾ ਬਿਜ਼ਨਸ ਹੈ ਮੋਹਾਲੀ, ਜਿਹਦੇ ਵਿੱਚ ਮੇਰਾ ਕੋਈ ਮਤਲਬ ਨਹੀਂ, ਇਹ ਆਪਣਾ ਬਿਜ਼ਨਸ ਕਰਦਾ। ਉਹਦੇ ਰਿਲੇਟਡ ਇਨਕਮ ਟੈਕਸ ਡਿਪਾਰਟਮੈਂਟ ਨੇ ਰੇਡ ਕੀਤੀ ਸੀ, ਸਰਚ ਕੀਤਾ, ਇਹਦੇ ਉੱਤੇ ਸਾਰੇ ਕੁਐਸਚਨ ਕੀਤੇ, ਇਹਨੇ ਸਾਰੇ ਜਵਾਬ ਦਿੱਤੇ ਔਰ ਇਹਨੇ ਕਿਹਾ, ਪੂਰਾ ਸਹਿਯੋਗ ਦਿੱਤਾ ਇਹਨੇ ਉਹਨਾਂ ਦਾ, ਔਰ ਜੋ ਵੀ ਨਾਰਮਲ ਪ੍ਰੋਸੈਸ ਦੇ ਨਾਲ ਜੋ ਕੁਛ ਉਹਨਾਂ ਨੇ ਪੁੱਛਿਆ ਇਹਨੇ ਜਵਾਬ ਦਿੱਤਾ। ਔਰ ਇਹਨੇ ਇਹ ਗੱਲ ਕਹੀ ਕਿ ਸਾਰਾ ਕੁਛ ਮੇਰਾ ਇਨਕਮ ਟੈਕਸ ਰਿਟਰਨ ਦੇ ਵਿੱਚ ਫਾਈਲ ਹੈਗਾ ਆ, ਔਰ ਫਿਰ ਵੀ ਤੁਹਾਨੂੰ ਕੋਈ ਡਾਕੂਮੈਂਟ ਚਾਹੀਦਾ ਹੋਵੇਗਾ ਤਾਂ ਜਦੋਂ ਤੁਸੀਂ ਮੈਨੂੰ ਬੁਲਾਓਗੇ ਤਾਂ ਮੈਂ ਪ੍ਰੋਵਾਈਡ ਕਰੂੰਗਾ।
ਸਰ, ਲਗਾਤਾਰ 68 ਘੰਟੇ 3 ਦਿਨ ਜਿਹੜਾ ਤੁਹਾਡੇ ਘਰ ਸਰਚ ਅਭਿਆਨ ਚੱਲਿਆ, ਆਇਕਰ ਵਿਭਾਗ ਦੀ ਟੀਮ ਬੈਠੀ ਸੀ, 25 ਤੋਂ 30 ਵਿਅਕਤੀ ਦੱਸੇ ਜਾ ਰਹੇ ਨੇ। ਇਹ ਸਾਰੀ ਪ੍ਰਕਿਰਿਆ ਇੰਨੀ ਲੰਬੀ ਕਿਉਂ ਚੱਲਣੀ ਪਈ?
ਸਰ, ਪਹਿਲਾਂ ਤਾਂ ਪਹਿਲੇ ਦਿਨ ਤਾਂ ਉਹਨਾਂ ਨੇ ਜਦੋਂ ਆਏ 10-11 ਵਜੇ ਉਹਨਾਂ ਨੇ ਜਿਹੜਾ ਸ਼ੁਰੂ ਕੀਤਾ, ਇਹਨਾਂ ਦੇ ਮੋਬਾਈਲ ਵਗੈਰਾ ਲੈ ਕੇ ਸਾਰਾ ਸਰਚ ਕੀਤਾ। ਸਰਚ ਕਰਨ ਤੋਂ ਬਾਅਦ ਇਹਨਾਂ ਦੇ ਮੋਬਾਈਲ ਜਿਹੜੇ ਆ ਉਹਦੇ ਉਹ ਫਰਾਂਸਿਸ ਜਾਂਚ ਉਹਨਾਂ ਦੇ ਬੰਦੇ ਆਏ ਹੋਏ ਸੀ, ਉਹਦਾ ਸਾਰਾ ਕਰਦੇ ਰਹੇ, ਮੋਬਾਈਲ ਦੀਆਂ ਕਾਪੀਆਂ ਜੋ ਜੋ ਹੈ ਉਹ ਕਰਦੇ ਰਹੇ। ਦੂਜੇ ਦਿਨ ਉਹਨਾਂ ਨੇ ਕੋਈ ਕੁਐਸਚਨ ਇਹਨਾਂ ਤੋਂ ਕੀਤੇ। ਤੀਜੇ ਦਿਨ ਉਹਨਾਂ ਨੇ ਸਾਰੀ ਰਿਪੋਰਟ ਬਣਾਈ, ਜੋ ਜੋ ਮੰਗਿਆ ਇਹ ਬੇਟੇ ਨੇ ਸਾਰੀ ਚੀਜ਼ ਪ੍ਰੋਵਾਈਡ ਕੀਤੀ, ਤਾਂ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਤੁਹਾਨੂੰ ਹੋਰ ਵੀ ਕੋਈ ਚੀਜ਼ ਚਾਹੀਦੀ ਹੋਊਗੀ ਇਹਦੇ ਰਿਲੇਟਡ ਮੈਂ ਪ੍ਰੋਵਾਈਡ ਕਰੂੰਗਾ, ਜਦੋਂ ਤੁਸੀਂ ਬੁਲਾਓਗੇ ਮੈਂ ਆਊਂਗਾ।
ਬਿਲਕੁਲ, ਸਾਡੇ ਨਾਲ ਸੁੰਦਰ ਸ਼ਾਮ ਅਰੋੜਾ ਜੀ ਦੇ ਬੇਟੇ ਵੀ ਮੌਜੂਦ ਨੇ, ਪ੍ਰਤੀਕ। ਪ੍ਰਤੀਕ ਜੀ, ਸਭ ਤੋਂ ਪਹਿਲਾਂ ਕਿ ਜਦੋਂ ਆਇਕਰ ਵਿਭਾਗ ਦੀ ਟੀਮ ਤੁਹਾਡੇ ਘਰ ਦਸਤਕ ਦਿੰਦੀ ਹੈ, ਤੁਸੀਂ ਉਸ ਵਕਤ ਕਿੱਥੇ ਸੀ?
ਸਰ, ਮੈਂ ਆਪਣੇ ਘਰ 'ਚ ਹੀ ਸੀ।
ਤੇ ਜਦੋਂ ਟੀਮ ਤੁਹਾਡੇ ਕੋਲ ਆਉਂਦੀ ਹੈ, ਕਿਹੜੇ ਕਿਹੜੇ ਦਸਤਾਵੇਜ਼ ਲੈਂਦੀ ਹੈ ਔਰ ਕੀ ਇਹ ਪੂਰਾ ਮਾਮਲਾ ਸੀ?
सर, ये इनकम टैक्स की रेड थी, तो बस वो आए थे, तो उन्होंने अपने बिजनेस रिलेटेड जो चाहिए था उनको उन्होंने पूछा मेरे से। हम जैसे पापा ने बोला ही आपको कि हम सारा डिटेल्स दी हुई है, हमने ITR file करी हुई है, बस वो प्रोवाइड कर दिया हमने पेपर वर्क।
ਇਹ ਪੂਰਾ ਬਿਜ਼ਨਸ ਕਿੱਥੇ ਹੈ ਜਿੱਥੇ ਜਿਸ ਨੂੰ ਲੈ ਕੇ ਸਾਰੀ ਪੂਰੀ ਦੀ ਪੂਰੀ ਕਵਾਇਦ ਹੋਈ ਹੈ, ਪੂਰਾ ਮਾਮਲਾ ਸਾਹਮਣੇ ਆਇਆ ਸੀ?
ये सर मोहाली है मेरे बिजनेस, बस उस रिलेटेड सी।
ਸਰ, ਜਦੋਂ ਟੀਮ ਨੇ ਤੁਹਾਡੇ ਤੋਂ ਪੁੱਛਗਿੱਛ ਕੀਤੀ, ਲੰਬਾ ਸਮਾਂ ਪੁੱਛਗਿੱਛ ਕੀਤੀ, ਤੇ ਉਹ ਕੀ ਕੀ ਪੂਰੀਆਂ ਜਾਣਕਾਰੀਆਂ ਲੈਣਾ ਚਾਹੁੰਦੇ ਸਨ ਜੋ ਤੁਹਾਡੇ ਤੋਂ?
सर वो बिजनेस रिलेटेड कह रहा हूँ, वही थी सारी। बाकी जैसे उनका और भी डिटेल्स होती है, प्रोसीजर्स होते हैं, उसको फॉलो करने में टाइम लगता है बस, और कुछ नहीं था। स्टेटमेंट्स होती हैं बस।
ਬਿਲਕੁਲ, ਇਹ ਸਨ ਪ੍ਰਤੀਕ ਅਰੋੜਾ, ਜੋ ਕਿ ਸੁੰਦਰ ਸ਼ਾਮ ਅਰੋੜਾ ਜੀ ਦੇ ਬੇਟੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਆਇਕਰ ਵਿਭਾਗ ਵੱਲੋਂ ਉਹਨਾਂ ਦੇ ਘਰ ਦਸਤਕ ਦਿੱਤੀ ਗਈ ਸੀ, ਉਹਦੇ ਵਿੱਚ ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਹੈ। ਇਸ ਵਕਤ ਜਿਹੜਾ ਹੈ ਪਰਿਵਾਰ ਪੂਰਾ ਕਲੀਨ ਚਿੱਟ ਆਪਣੇ ਆਪ ਨੂੰ ਦੱਸ ਰਿਹਾ ਹੈ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਇਹ ਸਿਰਫ ਤੇ ਸਿਰਫ ਕੁਝ ਲੋਕ ਜਿਹੜੇ ਨੇ ਰਾਜਨੀਤੀ ਕਰਕੇ ਜਿਹੜਾ ਹੈ ਉਹਨਾਂ ਦੀ ਛਵੀ ਖਰਾਬ ਕਰਨ ਦਾ ਕੰਮ ਕਰ ਰਹੇ ਨੇ। ਇਸ ਕਰਕੇ ਅੱਜ ਉਹਨਾਂ ਨੇ ਮੀਡੀਆ ਸਾਹਮਣੇ ਆਪਣਾ ਇਹ ਬਿਆਨ ਦਿੱਤਾ ਹੈ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਜ਼ੀ ਮੀਡੀਆ, ਹੁਸ਼ਿਆਰਪੁਰ।